ਪਰਿਵਾਰ ਦੇ ਮੁਖੀ ਸਰਦਾਰ ਗੁਰਦੇਵ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ। ਰਿੰਕੂ ਸਿੰਘ ਜੀ ਅਤੇ ਉਹਨਾਂ ਦੇ ਹਮਸਫਰ ਅਵਨੀਤ ਕੌਰ ਨੂੰ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਦਾ ਜਿਹੜਾ ਇਹ ਸਮਾਗਮ ਵਿਆਹ ਦੇ ਮੌਕੇ ਤੇ ਹੋ ਰਿਹਾ ਹੈ, ਇਹ ਸੈਂਕੜੇ ਨਹੀਂ ਹਜ਼ਾਰਾਂ ਤੇ ਮੈਨੂੰ ਤਾਂ ਇਹ ਲੱਗਦਾ ਵੀ ਆਪਣੇ ਇਲਾਕੇ ਦੇ ਵਿੱਚ ਪਹਿਲਾ ਪ੍ਰੋਗਰਾਮ ਹੈ ਜਿਹੜਾ ਅਸਲ ਦੇ ਵਿੱਚ ਸੱਭਿਆਚਾਰਕ ਹੈ। ਸੱਭਿਆਚਾਰਕ ਪ੍ਰੋਗਰਾਮ ਕਲੱਬ ਕਰਵਾਉਂਦੇ ਰਹਿੰਦੇ ਆ, ਉਹਨਾਂ ਦਾ ਨਾਂ ਸਿਰਫ ਸੱਭਿਆਚਾਰਕ ਸਿਰਫ ਇੱਕ ਦਿਖਾਵੇ ਦੇ ਲਈ ਹੁੰਦਾ ਹੈ, ਪਰ ਉੱਥੇ ਅਸੱਭਿਆ ਅਸੱਭਿਆਚਾਰ ਦੀ ਗੱਲ ਹੁੰਦੀ ਹੈ, ਉਹ ਸਾਰੇ ਦਾ ਸਾਰਾ ਪ੍ਰੋਗਰਾਮ ਅਸੱਭਿਅਕ ਹੁੰਦਾ। ਇਹ ਪ੍ਰੋਗਰਾਮ ਅੱਜ ਦਾ ਜਿਹੜਾ ਸੱਭਿਆਚਾਰਕ ਪ੍ਰੋਗਰਾਮ ਹੈ ਤੇ ਅੱਜ ਦੇ ਇਸ ਵਿਆਹ ਦੇ ਵਿੱਚ ਪਹੁੰਚੇ ਨੇ ਰਿਸ਼ਤੇਦਾਰ ਵੀ ਸੋਚਦੇ ਹੋਣਗੇ ਕਿ ਇਹ ਪ੍ਰੋਗਰਾਮ ਹੈ ਜਿਹੜਾ ਅਸੀਂ ਤਾਂ ਇੱਥੇ ਡੀਜੇ ਤੇ ਨੱਚਣ ਆਏ ਸੀ ਤੇ ਇੱਥੇ ਇਹਨਾਂ ਨੇ ਕੁਝ ਹੋਰ ਹੀ ਕਰਿਆ ਗਾ, ਇਹ ਪਹਿਲੀ ਵਾਰੀ ਦੇਖਿਆ ਹੈਗਾ ਇਹਨਾਂ ਨੇ। ਤੇ ਇਹ ਸਾਡੀ ਜਿਹੜੀ ਗੁਰਪ੍ਰੀਤ ਸਿੰਘ ਹੋਰਾਂ ਦਾ ਬਹੁਤ ਵੱਡਾ ਉਪਰਾਲਾ ਰਿਹਾ ਹੈ ਕਿ ਬਰਾਸ ਫਾਊਂਡੇਸ਼ਨ ਨੇ ਆਪਣੀਆਂ ਪੈੜਾਂ ਛੱਡੀਆਂ ਨੇ, ਨਵੇਂ ਜਿਹੜੇ ਇੱਥੇ ਪਿਰਤ ਪਾਈ ਹੈ।
ਬੋਲਣਾ ਬੋਲਣਾ। ਤੁਹਾਡੀ ਬਾਤ ਜਾ ਰਹੀ ਹੈ।
ਇਲਾਕੇ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਕੰਮ ਨੇ ਇਹਨਾਂ ਨੇ ਕਾਰਜ ਕੀਤੇ ਨੇ ਬਰਾਸ ਫਾਊਂਡੇਸ਼ਨ ਨੇ, ਉਹ ਅੱਜ ਵੀ ਇੱਥੇ ਦੇਖਿਆ ਜਾਵੇ ਤਾਂ ਅਮਿਟ ਛਾਪਾਂ ਛੱਡਦੇ ਆ, ਸਮਾਜ ਨੂੰ ਅਸਲੀ ਸੇਧ ਦਿੰਦੇ ਆ। ਇਹਨਾਂ ਦੇ ਤੋਂ ਬਰਾਸ ਫਾਊਂਡੇਸ਼ਨ ਦੇ ਵਿੱਚ ਜਿਹੜੇ ਸਟੱਡੀ ਸੈਂਟਰ ਨੇ ਉਹਨਾਂ ਤੋਂ ਕਾਫੀ ਲੋਕ ਸੇਧ ਲੈ ਕੇ ਅੱਗੇ ਵਧਦੇ ਨੇ। ਤੇ ਦੂਸਰੀ ਗੱਲ ਪ੍ਰਗਤੀ ਕਲਾ ਕੇਂਦਰ ਲਾਂਦੜਾਂ ਦੀ ਹੈ ਤੇ ਇਹਨਾਂ ਦੇ ਹਮੇਸ਼ਾ ਜਿਹੜੇ ਪ੍ਰੋਗਰਾਮ ਹੁੰਦੇ ਨੇ ਉਹ ਸਮਾਜ ਲਈ ਸੇਧਤ ਹੁੰਦੇ ਨੇ। ਤੇ ਜਿਹੜੇ ਸਾਡੇ ਪ੍ਰੋਗਰਾਮ ਨੇ, ਜਿਵੇਂ ਰਾਣਾ ਸੋਢੀ ਜੀ ਅਕਸਰ ਕਹਿੰਦੇ ਹੁੰਦੇ ਆ ਕਿ ਸਾਨੂੰ ਜਿਹੜੇ ਸਾਡੇ ਸਮਾਗਮ ਨੇ, ਸਾਡੇ ਬੱਚੇ ਦੇ ਜਨਮ ਦਿਨ ਤੋਂ ਲੈ ਕੇ ਵਿਆਹ ਸ਼ਾਦੀ ਤੱਕ, ਵਿਆਹ ਸ਼ਾਦੀਆਂ ਤੋਂ ਲੈ ਕੇ ਮਰਨ ਤੱਕ, ਇਹ ਜਿਹੇ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਨੇ ਉਹ ਜੇ ਅਸੀਂ ਕਰਵਾਈਏ ਤਾਂ ਅਸਲ ਦੇ ਵਿੱਚ ਸਮਾਜ ਬਦਲੂਗਾ ਫੇਰ ਹੀ ਤੇ ਸਾਡੇ ਸਮਾਜ ਦਾ ਜਿਹੜਾ ਭਲਾ ਹੋਊਗਾ ਫੇਰ ਹੀ ਹੋਊਗਾ। ਇਹਨਾਂ ਸਮਾਗਮਾਂ ਤੇ ਕੋਈ ਬਹੁਤ ਵੱਡਾ ਖਰਚ ਨਹੀਂ ਆਉਂਦਾ ਹੈਗਾ। ਅਸੀਂ ਪਾਰਟੀਆਂ ਤੇ ਵਿਆਹ ਸ਼ਾਦੀਆਂ ਦੇ ਵਿੱਚ ਸ਼ਰਾਬ ਤੇ ਹੋਰ ਇਸ ਤਰ੍ਹਾਂ ਦੇ ਕਾਫੀ ਪੈਸਾ ਲਾ ਦਿੰਦੇ ਹਾਂ, ਓਨਾ ਪੈਸਾ ਬਚਦਾ ਹੀ ਹੈ, ਬਹੁਤ ਘੱਟ ਖਰਚ ਹੁੰਦਾ ਹੈ। ਤੇ ਰਾਣਾ ਸੋਢੀ ਜੀ ਤਾਂ ਵੈਸੇ ਵੀ ਇੱਕ ਸਮਾਜ ਸੇਵੀ ਨੇ, ਲੈਂਦੇ ਲੂੰਦੇ ਕੁਛ ਨਹੀਂ ਹੈਗੇ ਕਿਸੇ ਤੋਂ, ਕਰਵਾਉਣ ਵਾਲੇ ਵੱਲੋਂ ਤਾਂ ਫ੍ਰੀ ਚ ਵੀ ਕਰ ਜਾਣਗੇ।
ਇਹਨਾਂ ਦਾ ਵੀ ਬਹੁਤ ਬਹੁਤ ਪ੍ਰਗਤੀ ਕਲਾ ਕੇਂਦਰ ਲਾਂਡਰਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਦੁਬਾਰਾ ਫਿਰ ਮੇਰੇ ਵੱਲੋਂ ਰਿੰਕੂ ਜੀ ਤੇ ਉਹਨਾਂ ਦੇ ਹਮਸਾਫਤ ਅਵਨੀਤ ਕੌਰ ਦੇ ਸਮੂਹ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਸਾਥੀ ਗੁਰਪ੍ਰੀਤ ਸਿੰਘ ਜੀ ਨੂੰ ਵੀ ਵਧਾਈ ਹੈ, ਕਿਉਂਕਿ ਜਿਹੜੇ ਵੀ ਸਮਾਗਮ ਇਸ ਤਰ੍ਹਾਂ ਦੇ ਹੁੰਦੇ ਨੇ, ਉਹ ਗੁਰਪ੍ਰੀਤ ਜੀ ਹੀ ਆਰਗੇਨਾਈਜ਼ ਕਰਦੇ ਨੇ। ਇਹਨਾਂ ਦੀ ਜਿਹੜੀ ਆਪਣੇ ਆਰਗੇਨਾਈਜ਼ ਕੀਤੀ ਹੁੰਦਾ, ਜਿਹੜਾ ਸਿਸਟਮ ਇਹਨਾਂ ਨੇ ਤਿਆਰ ਕੀਤਾ ਹੁੰਦਾ, ਬਹੁਤ ਹੀ ਸ਼ਲਾਘਾਯੋਗ ਹੁੰਦਾ ਹੈ। ਤੇ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਧੰਨਵਾਦ।